MLA Raman Arora ਦੇ ਉੱਤੇ ਅ, ਗਾਜ ਡਿੱਗ ਗਈ ਆ। ਪੰਜ ਦਿਨ ਦਾ ਵਿਜੀਲੈਂਸ ਨੂੰ ਰਿਮਾਂਡ ਮਿਲ ਗਿਆ। ਦਸ ਦਿਨ ਦੇ ਰਿਮਾਂਡ ਦੇ ਲਈ ਵਿਜੀਲੈਂਸ ਨੇ ਅਪਲਾਈ ਕੀਤਾ ਸੀਗਾ, ਪੰਜ ਦਿਨ ਦਾ ਰਿਮਾਂਡ ਮਿਲ ਗਿਆ ਆ। ਔਰ ਅੱਜ ਪੇਸ਼ੀ ਦੌਰਾਨ ਜਦੋਂ ਰਮਨ ਅਰੋੜਾ ਆਏ ਸੀਗੇ ਤੇ ਹੱਸਦੇ ਹੋਏ ਨਜ਼ਰ ਆ ਰਹੇ ਸੀ ਤੇ ਉਹਨਾਂ ਦੇ ਨਾਲ ਕਈ ਪੁਲਿਸ ਕਰਮਚਾਰੀ ਨਜ਼ਰ ਆਏ ਸੀਗੇ। ਔਰ ਫਿਲਹਾਲ ਹੁਣ ਇਹ ਹਾਸਾ ਸ਼ਾਇਦ ਉਸ ਤਰੀਕੇ ਦਾ ਨਾ ਰਵੇ ਜਿਸ ਤਰੀਕੇ ਦੇ ਨਾਲ ਆਉਣ ਸਮੇਂ ਰਿਹਾ ਸੀਗਾ। ਪੰਜ ਦਿਨਾਂ ਦਾ ਰਿਮਾਂਡ ਰਮਨ ਅਰੋੜਾ ਦਾ ਮਿਲ ਗਿਆ ਆ। ਦਸ ਦਿਨ ਦੇ ਰਿਮਾਂਡ ਦੇ ਲਈ ਵਿਜੀਲੈਂਸ ਨੇ ਅਪਲਾਈ ਕੀਤਾ ਸੀਗਾ, ਪਰ ਪੰਜ ਦਿਨ ਦਾ ਰਿਮਾਂਡ ਮਿਲਿਆ ਹੈ। ਜਲੰਧਰ ਦੇ ਜਲੰਧਰ ਸੈਂਟਰ ਤੋਂ ਵਿਧਾਇਕ ਨੇ ਰਮਨ ਅਰੋੜਾ ਔਰ ਵਿਜੀਲੈਂਸ ਨੇ ਕੱਲ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਅੱਜ ਸਵੇਰੇ ਉਹਨਾਂ ਦੀ ਗਿਆਰਾਂ ਵਜੇ ਪੇਸ਼ੀ ਹੋਣੀ ਸੀਗੀ, ਪਰ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਦੁਪਹਿਰ ਤੋਂ ਬਾਅਦ ਜਿਹੜਾ ਉਹਨਾਂ ਦੀ ਪੇਸ਼ੀ ਹੋਈ ਹੈ ਔਰ ਹੁਣ ਇਹਦੇ ਵਿੱਚ ਪੰਜ ਦਿਨ ਦਾ ਰਿਮਾਂਡ ਮਿਲ ਗਿਆ। ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਗ੍ਰਿਫਤਾਰ ਨੇ ਰਮਨ ਅਰੋੜਾ। ਵੱਡੇ ਖੁਲਾਸੇ ਕੀਤੇ ਹੋ ਸਕਦੇ ਨੇ ਰਮਨ ਅਰੋੜਾ ਤੋਂ। ਹੁਣ MLA Raman Arora sitting MLA ਨੇ ਔਰ ਇਹ ਜਿਹੜਾ ਆ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਕੱਲ ਔਰ ਉਸ ਤੋਂ ਬਾਅਦ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ ਔਰ ਪੰਜ ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੂੰ ਮਿਲ ਗਿਆ। ਬਹੁਤ ਵੱਡੀ ਤੇ ਅਹਿਮ ਜਾਣਕਾਰੀ, ਬਹੁਤ ਵੱਡੀ ਖਬਰ ਕਹਿ ਸਕਦੇ ਆ, ਕਿਉਂਕਿ ਸਿਟਿੰਗ MLA Raman Arora ਆਮ ਆਦਮੀ ਪਾਰਟੀ, ਸੱਤਾਧਾਰੀ ਪਾਰਟੀ ਦੇ ਐਮਐਲਏ ਨੇ ਔਰ ਇਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋਈ। ਗ੍ਰਿਫਤਾਰੀ ਤੋਂ ਬਾਅਦ ਅੱਜ ਰਮਨ ਅਰੋੜੇ ਦਾ ਪੰਜ ਦਿਨ ਦਾ ਰਿਮਾਂਡ ਮਿਲ ਚੁੱਕਾ ਹੈ। ਇਸ ਤੋਂ ਬਾਅਦ ਹੁਣ ਸ਼ਾਇਦ ਡਾਕਟਰੀ ਜਿਹੜਾ ਮੁਲਾਜ਼ਾ ਕਰਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾਏਗਾ ਔਰ ਇਹਨਾਂ ਤੋਂ ਪੁੱਛਗਿੱਛ ਦਾ ਸਿਲਸਿਲਾ ਸ਼ੁਰੂ ਹੋਏਗਾ, ਕਿਉਂਕਿ ਬਹੁਤ ਅਹਿਮ ਹੈ ਕਿ ਸਿਟਿੰਗ ਐਮਐਲਏ ਦੇ ਉੱਤੇ ਕਾਰਵਾਈ ਹੋਣਾ, ਕਿਉਂਕਿ ਬਹੁਤ ਵਾਰ ਅਸੀਂ ਕਹਿੰਦੇ ਆ ਕਿ ਰਸੂਖ ਵਰਤ ਲਿਆ ਜਾਂਦਾ ਆ। ਅੱਜ ਜਦੋਂ ਇਹ ਪੇਸ਼ੀ ਲਈ ਆਏ ਸੀ ਤਾਂ ਹੱਸਦੇ ਹੋਏ ਨਜ਼ਰ ਆਏ ਸੀ ਰਮਨ ਅਰੋੜਾ, ਪਰ ਹੁਣ ਰਿਮਾਂਡ ਮਿਲ ਗਿਆ ਆ ਔਰ ਇਹ ਰਿਮਾਂਡ ਜਿਹੜਾ ਆ ਦਸ ਦਿਨ ਦੇ ਲਈ ਅਪਲਾਈ ਕੀਤਾ ਸੀ ਵਿਜੀਲੈਂਸ ਨੇ, ਉਹਨਾਂ ਨੂੰ ਪੰਜ ਦਿਨ ਦਾ ਰਿਮਾਂਡ ਜਿਹੜਾ ਰਮਨ ਅਰੋੜਾ ਦਾ ਮਿਲ ਗਿਆ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਰਿਮਾਂਡ ਦੇ ਉੱਤੇ ਕਾਫੀ ਇੰਟਰੋਗੇਸ਼ਨ ਹੁੰਦੀ ਹੈ ਔਰ ਵੱਖਰੇ ਵੱਖਰੇ ਤਰੀਕੇ ਦੇ ਨਾਲ ਇੰਟਰੋਗੇਟ ਕੀਤਾ ਜਾਏਗਾ ਔਰ ਪਤਾ ਲਗਾਇਆ ਜਾਏਗਾ ਕਿ ਕੀ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਕੰਮ ਹੈ, ਕਿਸ ਮੈਨੇਜਿੰਗ ਤਰੀਕੇ ਦੇ ਨਾਲ ਕੰਮ ਹੁੰਦਾ ਸੀਗਾ। ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਹੈ ਵਿਧਾਇਕ ਰਮਨ ਅਰੋੜਾ। ਕੋਰਟ ਦੇ ਵਿੱਚ ਪੇਸ਼ ਕਰਕੇ ਪੰਜ ਦਿਨ ਦਾ ਰਿਮਾਂਡ ਜਿਹੜਾ ਮਿਲ ਗਿਆ ਆ। ਔਰ ਹਾਲਾਂਕਿ ਇਹ ਜਿਹੜੀ ਪੇਸ਼ੀ ਸੀਗੀ ਸਵੇਰੇ ਗਿਆਰਾਂ ਵਜੇ ਹੋਣੀ ਸੀ, ਪਰ ਕਿਸੇ ਕਾਰਨਾਂ ਕਰਕੇ ਇਹ ਦੁਪਹਿਰ ਤੋਂ ਬਾਅਦ ਹੋਈ ਹੈ। ਹੁਣ ਹੁਣੇ ਜਿਹੜਾ ਆ ਇਹ ਫੈਸਲਾ ਆਇਆ ਕਿ ਉਹਨਾਂ ਦਾ ਪੰਜ ਦਿਨ ਦਾ ਰਿਮਾਂਡ ਹੈ ਔਰ ਇਹ ਰਿਮਾਂਡ ਤੋਂ ਹੁਣ ਜਿਹੜਾ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ। ਪਹਿਲਾਂ ਉਹਨਾਂ ਦਾ ਮੁਲਾਜ਼ਾ ਕਰਾਇਆ ਜਾਏਗਾ, ਡਾਕਟਰੀ ਕਰਾਈ ਜਾਏਗੀ, ਉਸ ਤੋਂ ਬਾਅਦ ਉਹਨਾਂ ਨੂੰ ਖੜਿਆ ਜਾਏਗਾ। ਸੋ ਫਿਲਹਾਲ ਬਹੁਤ ਵੱਡੀ ਅਪਡੇਟ, ਰਮਨ ਅਰੋੜਾ ਮਾਮਲੇ ਦੇ ਵਿੱਚ ਪੰਜ ਦਿਨ ਦਾ ਰਿਮਾਂਡ ਜਿਹੜਾ ਆ ਉਹ ਵਿਜੀਲੈਂਸ ਨੂੰ ਮਿਲਿਆ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਅਹਿਮ ਖੁਲਾਸੇ ਹੁੰਦੇ ਨੇ, ਕੀ ਇਹ ਜਿਹੜੇ ਨੋਟਿਸ ਭੇਜੇ ਜਾ ਰਹੇ ਸੀ ਸਿਰਫ ਉਹਨਾਂ ਤੱਕ ਸੀਮਤ ਸੀਗਾ ਜਾਂ ਫਿਰ ਇਸ ਤੋਂ ਅੱਗੇ ਤੱਕ ਦਾ ਵੀ ਕੋਈ ਜਿਹੜਾ ਜਾਲ ਵਿਛਾਇਆ ਜਾ ਰਿਹਾ ਸੀਗਾ। ਸੋ ਬਹੁਤ ਵੱਡੀ ਖਬਰ ਹੈ, ਰਮਨ ਅਰੋੜਾ ਦਾ ਰਿਮਾਂਡ ਮਿਲਿਆ ਆ, ਪੰਜ ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੂੰ ਮਿਲ ਗਿਆ ਆ ਔਰ ਇਸ ਭੇਜੇ ਜਾ ਰਹੇ ਸੀ ਸਿਰਫ ਉਹਨਾਂ ਤੱਕ ਸੀਮਤ ਸੀਗਾ ਜਾਂ ਫਿਰ ਇਸ ਤੋਂ ਅੱਗੇ ਤੱਕ ਦਾ ਵੀ ਕੋਈ ਜਿਹੜਾ ਜਾਲ ਵਿਛਾਇਆ ਜਾ ਰਿਹਾ ਸੀਗਾ। ਸੋ ਬਹੁਤ ਵੱਡੀ ਖਬਰ ਹੈ, ਰਮਨ ਅਰੋੜਾ ਦਾ ਰਿਮਾਂਡ ਮਿਲਿਆ ਆ, ਪੰਜ ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੂੰ ਮਿਲ ਗਿਆ ਆ ਔਰ।